ਤਰਨ ਵਾਲਿਓ, ਕੌਮ ਦੇ ਵਾਰਸੋ, ਕੌਮ ਦੇ ਯੋਧਿਓ, ਕੌਮ ਦੇ ਜਰਨੈਲੋ, ਇਹ ਹੁਣ ਤੁਸੀਂ ਸੋਚਣਾ ਏ, ਤੁਸੀਂ ਕਿਰਪਾਨ ਵਾਲਿਆਂ ਦੇ ਨਾਲ ਹੋ ਜਾਂ ਝਾੜੂ ਵਾਲਿਆਂ ਦੇ ਨਾਲ ਜੋ। ਆਪਾਂ ਸਾਥ ਕਿਰਪਾਨ ਵਾਲਿਆਂ ਦਾ ਦੇਣਾ ਏ, ਸ਼ਸਤਰ ਵਾਲਿਆਂ ਦਾ ਦੇਣਾ ਏ, ਕਲਗੀਧਰ ਪਿਤਾ ਦੇ ਸਿੰਘਾਂ ਦਾ ਸਾਥ ਦੇਣਾ। ਆ ਝਾੜੂ ਸਾਡਾ ਨਹੀਂ, ਇਹ ਨਾ ਸਾਡਾ ਪਹਿਲਾਂ ਸੀ, ਨਾ ਸਾਡਾ ਹੋਵੇਗਾ। ਇਹ ਝਾੜੂ ਅਸੀਂ ਬੜੇ ਵਿਸ਼ਵਾਸ ਦੇ ਨਾਲ ਤਰਨ ਤਾਰਨ ਹਲਕੇ ਦੇ ਵਿੱਚ ਕਹਿੰਦੇ ਆ, ਆ ਝਾੜੂ ਅਸੀਂ ਖਿਲਾਰਤਾ।
ਸਤਿ ਸ੍ਰੀ ਅਕਾਲ।
ਰਾਜ ਕਰੇਗਾ ਪੰਥ ਕੀ ਧੂਲ ਤੇ ਨਿਸ਼ਾਨ ਰਹਿਣ,
ਖਾਲਸਾ ਜੀਤ, ਸੰਤ ਮਹਾਰਾਜ ਕੇ,
ਧੂਲ ਤੇ ਨਿਸ਼ਾਨ ਰਹਿਣ,
ਸੰਤ ਮਹਾਰਾਜ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਾਤਾ ਜੀ, ਪੰਜੇ ਨੂੰ ਵੋਟ ਨਾ ਪਾਇਓ, ਤੱਕੜੀ ਨੂੰ ਵੋਟ ਨਾ ਪਾਇਓ, ਝਾੜੂ ਨੂੰ ਵੋਟ ਨਾ ਪਾਇਓ, ਆ ਬੀਜੇਪੀ ਵਾਲਿਆਂ ਨੂੰ ਨਾ ਪਾਇਓ। ਵੋਟ ਪਾਉਣੀ ਬਾਲਟੀ ਨੂੰ, ਬਾਲਟੀ ਨੂੰ, ਬਾਲਟੀ ਨੂੰ, ਭਾਈ ਮਨਦੀਪ ਸਿੰਘ ਨੂੰ। ਆ ਸਾਡੀ ਕੌਮ ਦਾ ਯੋਧਾ ਤੇ ਯੋਧੇ ਦਾ ਭਰਾ ਏ। ਸੋ ਬਜ਼ੁਰਗੋ, ਆ ਸੋਟਾ ਲੈ ਕੇ ਜਾਈ ਬਜ਼ੁਰਗਾ, ਉਦਣ ਜਿੱਦਣ ਵੋਟ ਪਾਉਣ ਜਾਣੀ ਐ। ਇਹ ਦਿੱਲੀ ਵਾਲੇ ਕੁੱਟ-ਕੁੱਟ ਕੱਢਣੇ ਪੰਜਾਬ ਚੋਂ, ਕੁੱਟ-ਕੁੱਟ ਕੇ। ਸੋ ਭਰਾ ਮੇਰੇ ਤਕੜੇ ਹੋ ਜਾਓ, ਭੈਣੋ ਤਕੜੀਆਂ ਹੋ ਜਾਓ, ਇਸ ਵਾਰ ਹੁੰਜਾ ਫੇਰ ਦਿਓ, ਇਸ ਵਾਰ ਪੰਥ ਨੂੰ ਜਿਤਾ ਦਿਓ। ਆ ਝਾੜੂ ਦਿੱਲੀ ਦਾ ਲਾਲਾ ਪੰਜਾਬ ਚੋਂ ਭਜਾਵਾਂਗੇ, ਇਹਨੂੰ ਬਾਹਰ ਕੱਢ ਦਾਂਗੇ। ਹੈਪੀ ਮੈਡੀਕੋਜ ਵਾਲੇ ਭਰਾਵਾ ਧੰਨਵਾਦ, ਬਾਹਰ ਨਿਕਲਿਆ ਤੂੰ, ਧੰਨਵਾਦ ਹੈ। ਆਪਣੇ ਉਸਤਾਦ ਨੂੰ ਵੀ ਕਈ ਵੋਟਾਂ ਪੰਥ ਨੂੰ ਪਾਉਣੀਆਂ, ਪੰਥ ਨੂੰ, ਪੰਥ ਨੂੰ ਟੀਕੇ ਭਰ ਭਰ ਕੇ ਲਾਉਣੇ ਐ, ਭਰ ਭਰ ਕੇ ਲਾਉਣੇ ਐ। ਦਿੱਲੀ ਨੂੰ ਭਜਾਉਣਾ ਇੱਥੋਂ, ਦਿੱਲੀ ਨੂੰ ਕੱਢਣਾ ਆਪਾਂ, ਉਹ ਦਿੱਲੀ ਨੂੰ ਵਾਣੀ ਵਾਣ ਭਜਾਉਣਾ ਭਜਾਈਲੋ।
ਅਸੀਂ ਤੁਹਾਡੇ ਦਰਾਂ ਮੂਹਰੇ ਤੇ ਤੁਹਾਡੇ ਘਰਾਂ ਮੂਹਰੇ ਆਏ ਆ ਭਰਾਵੋ, ਇਸ ਗੱਲ ਕਰਕੇ ਆਏ ਆ ਵੀ ਭਰਾਵੋ, ਜਿਹੜਾ ਕਹਿੰਦਾ ਸੀ ਵੀ ਸਾਨੂੰ ਮਾਝੇ ਦੀ ਲੋੜ ਨਹੀਂ, ਸਰਦਾਰ ਮਨਦੀਪ ਸਿੰਘ ਜੀ ਨੇ ਦੱਸਣਾ ਵੀ ਤੁਹਾਡੀ ਲੋੜ ਆ ਭਰਾਵੋ। ਜਿਹੜਾ ਅਮਨ ਅਰੋੜਾ ਕਹਿੰਦਾ ਸੀ ਵੀ ਤੁਹਾਡੀ ਲੋੜ ਨਹੀਂ, ਮਾਝੇ ਦੀ ਸਾਨੂੰ ਲੋੜ ਨਹੀਂ, ਤੇ ਭਰਾਵੋ ਤੁਸੀਂ ਭਗਵੰਤਾ ਪਿੰਡ ਪਿੰਡ ਕਰਤਾ, ਜੁੱਤੀਆਂ ਲਾਹ ਕੇ ਪਿੰਡ ਪਿੰਡ ਵੋਟਾਂ ਮੰਗਦਾ ਫਿਰਦਾ, ਤੇ ਤੁਸੀਂ ਜਵਾਬ ਦੇਣਾ ਏ। ਇਸ ਵਾਰ ਬਟਨ ਨੰਬਰ ਚੌਦਾਂ, ਬਟਨ ਨੰਬਰ ਚੌਦਾਂ ਦਬਾਉਣਾ ਏ ਤੇ ਬਾਲਟੀ ਭਰ ਦੇਣੀ ਹੈ, ਨੱਕੋ ਨੱਕ ਬਾਲਟੀ ਭਰ ਦੇਣੀ ਹੈ। ਬਟਨ ਨੰਬਰ ਚੌਦਾਂ ਏ। ਆਪਾਂ ਇਹਨਾਂ ਨਗਰਾਂ ਨੂੰ ਆਪਾਂ ਬਚਾਉਣਾ ਏ, ਸਾਡੀ ਨੌਜਵਾਨੀ ਬਚਾਉਣੀ ਹੈ। ਨੌਜਵਾਨੀ ਤਾਂ ਹੀ ਬਚਣੀ ਹੈ ਜੇ ਖਾਲਸੇ ਦਾ ਰਾਜ ਆਊਗਾ। ਜੇ
ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ, ਇਹ ਆਪਣੇ ਚੇਤਿਆਂ 'ਚ ਕਰ ਲੋ, ਤੁਹਾਨੂੰ ਭੁੱਲ ਨਾ ਜਾਵੇ, ਕਿਉਂਕਿ ਜਦੋਂ ਆਉਂਦੇ ਨੇ ਬੜੇ ਲਾਲਚ ਦਿੰਦੇ ਨੇ, ਬਹੁਤ ਸਹੂਲਤਾਂ ਆਹ ਦੇਵਾਂਗੇ, ਉਹ ਦੇਵਾਂਗੇ, ਪਰ ਤੁਸੀਂ ਆਪਣੇ ਗੇਟਾਂ ਤੋਂ ਬਾਹਰ ਨਿਕਲ ਕੇ ਵੇਖੋ ਤੁਹਾਡੀਆਂ ਗਲੀਆਂ ਦਾ ਕੀ ਹਾਲ ਹੈ, ਤੁਹਾਡੇ ਪਿੰਡ ਦਾ ਕੀ ਹਾਲ ਆ, ਤੁਹਾਡੇ ਇਲਾਕੇ ਦਾ ਕੀ ਹਾਲ ਆ। ਚਿੱਟੇ ਨਾਲ ਕਿੰਨੇ ਨੌਜਵਾਨ ਮਰ ਗਏ, ਨਾ ਕੱਖ ਨਹੀਂ ਜੇ ਕੀਤਾ। ਸੋ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਓ। ਆਪਾਂ ਪਹਿਲਾਂ ਜਿਹੜੀਆਂ ਪਾਰਟੀਆਂ ਚੱਲਦੀਆਂ ਹੁੰਦੀਆਂ ਸੀ ਉਹਨਾਂ ਦੇ ਖਿਲਾਫ ਹੋਏ, ਅਸੀਂ ਪਿਆਰ ਜਤਾਇਆ ਕਿ ਇੱਕ ਬਦਲਾਵ ਲੈ ਕੇ ਆਵਾਂਗੇ,
ਬਾਬਾ ਜੀ ਜ਼ਰੂਰ ਸਾਡਾ ਸਾਥ ਦਿਓ ਜੀ, ਸਾਡਾ ਚੋਣ ਨਿਸ਼ਾਨ ਬਾਲਟੀ ਹੈ ਜੀ।
ਤੇ ਅਸੀਂ ਜਿਹੜਾ ਬਦਲਾਵ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਸਾਡਾ ਉਹਨਾਂ ਨੇ ਦੂਣਾ ਨੁਕਸਾਨ ਕੀਤਾ। ਸੋ ਹੁਣ ਅਸੀਂ ਇਹਨਾਂ ਨੂੰ ਦਿਖਾਉਣਾ ਕਿ ਅਸੀਂ ਇੱਕ ਦੇ ਮਗਰ ਨਹੀਂ ਜੇ ਲੱਗਣਾ, ਅਸੀਂ ਜਿਹੜਾ ਸਾਡਾ ਕੁਝ ਕਰੂਗਾ, ਸਾਡਾ ਕੁਝ ਸਵਾਰੂਗਾ, ਅਸੀਂ ਉਹਦੇ ਪਿੱਛੇ ਤੁਰਨਾ ਜੇ। ਜੇ ਕਰੋਗੇ ਤੇ ਅਗਲੀ ਵਾਰ ਆਓਗੇ, ਜੇ ਨਹੀਂ ਕਰੋਗੇ ਤੇ ਨਹੀਂ ਆਓਗੇ। ਸੋ ਇਹਨਾਂ ਨੇ ਪਿਛਲੇ ਸਾਢੇ ਤਿੰਨਾਂ ਸਾਲਾਂ ਵਿੱਚ ਸਾਡਾ ਘਾਣ ਕੀਤਾ, ਸਾਡੀ ਨੌਜਵਾਨੀ ਦਾ ਨੁਕਸਾਨ ਕੀਤਾ, ਸਾਡੀ ਬਾਂਹ ਨਹੀਂ ਫੜੀ, ਸਾਡੀਆਂ ਬਾਹਾਂ ਭੰਨੀਆਂ ਤੇ ਭੰਨ ਕੇ ਜੇਲ੍ਹਾਂ ਵਿੱਚ ਸੁੱਟ ਦਿੱਤੀਆਂ। ਸਾਡੇ ਨੌਜਵਾਨ ਗੱਭਰੂ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਦੁੱਖ ਕੀਤਾ ਤੇ ਉਹਨਾਂ ਨੇ ਤੁਰੇ ਘਰੋਂ ਨਿਕਲੇ ਕਿ ਅਸੀਂ ਕੁਛ ਸੁਧਾਰ ਲਿਆਉਣਾ, ਇਹਨਾਂ ਨੇ ਚੁੱਕ ਚੁੱਕ ਕੇ ਜੇਲ੍ਹਾਂ ਵਿੱਚ ਸੁੱਟਦੇ ਨੇ। ਸੋ ਇਹਨਾਂ ਨੂੰ ਵਿਖਾਈਏ ਕਿ ਅਸੀਂ ਜੇਲ੍ਹਾਂ ਵਿੱਚ ਬੈਠੇ ਵੀ ਰਾਜੇ ਆ, ਅਸੀਂ ਤੁਹਾਡੀਆਂ ਕੈਦਾਂ ਨੂੰ ਕੁਛ ਨਹੀਂ ਸਮਝਦੇ। ਸੋ ਆਪਾਂ ਤਗੜੇ ਹੋ ਗਏ, ਭਾਈ ਅੰਮ੍ਰਿਤਪਾਲ ਸਿੰਘ ਨੂੰ ਤਗੜਾ ਕਰਨਾ ਹੈ ਤੇ ਭਾਈ ਅਮਨਦੀਪ ਸਿੰਘ ਨੂੰ ਵੋਟਾਂ ਪਾਓ ਤੇ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਦਾ ਮੁੱਲ ਆਪਾਂ ਤਾਰੀਏ। ਉਹਨਾਂ ਦਾ ਅਹਿਸਾਨ ਆ ਸਾਡੇ ਤੇ, ਉਹਨਾਂ ਦਾ ਅਹਿਸਾਨ ਆ, ਕਿਉਂਕਿ ਉਹਨਾਂ ਨੇ ਉਸ ਬੰਦੇ ਨੂੰ ਮਾਰਿਆ ਜਿਹੜਾ ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਸੀ, ਸਾਡੇ ਖਿਲਾਫ ਬੋਲਦਾ ਸੀ। ਮਾਝੇ ਦੀ ਧਰਤੀ ਤੇ ਹੁੰਦਿਆਂ ਹੋਇਆਂ, ਸਾਡੇ ਪਵਿੱਤਰ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਹੁੰਦਿਆਂ ਹੋਇਆਂ ਸਾਡੀ ਹਿੱਕ ਤੇ ਖਲੋ ਕੇ ਸਾਨੂੰ ਗਾਲਾਂ ਕੱਢਦਾ ਸੀ। ਉਹ ਸੂਰਮੇ ਨੇ ਆਹ ਗੋਲੀ ਮਾਰ ਕੇ ਸੁੱਟ ਦਿੱਤਾ ਜੇ। ਸੋ ਉਹਨਾਂ ਦਾ ਵੀ ਆਪਾਂ ਅੱਜ ਮੁੱਲ ਪਾਉਣਾ, ਆਪਾਂ ਤਗੜੇ ਹੋ ਕੇ ਵੋਟਾਂ ਪਾਉਣੀਆਂ। ਸੋ ਚੋਣ ਨਿਸ਼ਾਨ ਜੇ ਬਾਲਟੀ, ਚੋਣ ਨਿਸ਼ਾਨ ਬਾਲਟੀ।
ਭੈਣ ਜੀ, ਚੋਣ ਨਿਸ਼ਾਨ ਬਾਲਟੀ, ਘਰੇ ਸਭ ਨੂੰ ਕਹਿਣਾ ਹੈ।
ਬਾਲਟੀ।
ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ, ਸਾਡੀਆਂ ਮਾਵਾਂ ਭੈਣਾਂ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਵੀ ਮੈਂ ਵੀ ਮਜ਼ਦੂਰਾਂ ਦਾ ਮੁੰਡਾ, ਤੁਹਾਡੇ ਵਿਹੜੇ ਚੋਂ ਹੀ ਆ, ਤੁਹਾਡਾ ਹੀ ਹੈ। ਇਹ ਝਾੜੂ ਪੰਜਾ ਤੱਕੜੀ ਸਾਡਾ ਨਹੀਂ ਕਦੇ ਹੋ ਸਕਦੇ। ਜਿੰਨਾ ਸਾਡੇ ਮਜ਼ਦੂਰਾਂ ਨੂੰ ਇਹਨਾਂ ਨੇ ਲੁੱਟਿਆ, ਲਤਾੜਿਆ, ਕੁੱਟਿਆ, ਇਹ ਸਾਡੇ ਕਦੇ ਨਹੀਂ ਹੋ ਸਕਦੇ। ਮਜ਼ਦੂਰੋ, ਭੈਣੋ, ਭਰਾਵੋ, ਮੈਂ ਫੇਰ ਕਹਿਣਾ, ਮੈਂ ਤੁਹਾਡੇ ਤੋਂ ਹੀ ਆ, ਵਿਹੜੇ ਦਾ ਮੁੰਡਾ। ਭਰਾਵੋ, ਜਿੰਨਾ ਟਾਈਮ ਝਾੜੂ, ਪੰਜਾ, ਤੱਕੜੀ, ਕਮਲ ਦਾ ਫੁੱਲ ਸਾਡੇ ਤੇ ਰਾਜ ਕਰੂਗਾ, ਸਾਡੇ ਘਰੇ ਘਰੇ ਸੌਖੀ ਰੋਟੀ ਨਹੀਂ ਪੱਕ ਸਕਦੀ। ਸਾਡੇ ਚੁੱਲ੍ਹੇ ਠੰਡੇ ਰਹਿਣੇ ਆ।
ਚੋਣ ਨਿਸ਼ਾਨ ਬਾਲਟੀ ਜੀ,
ਸਾਡੇ ਬਾਲਟੀ ਬਾਲਟੀ। ਬੋਲੋ ਭੈਣ ਜੀ, ਬੋਲੋ।
ਜ਼ਰੂਰ ਸਾਡਾ ਸਾਥ ਦਿਓ ਭੈਣ ਜੀ। ਚੋਣ ਨਿਸ਼ਾਨ ਬਾਲਟੀ ਹੈ ਮਾਤਾ ਜੀ, ਵੱਧ ਤੋਂ ਵੱਧ ਵੋਟਾਂ ਪਾਇਓ ਜੀ। ਨਸ਼ੇ ਤੋਂ ਆਪਣੇ ਬੱਚਿਆਂ ਨੂੰ ਬਚਾਉਣ ਲਈ, ਇਸ ਵਾਰ ਸਾਡੀ ਕੌਮ ਨੂੰ ਬਚਾਉਣ ਲਈ, ਸਾਡੇ ਪੰਜਾਬ ਨੂੰ ਬਚਾਉਣ ਲਈ ਸਾਡਾ ਸਾਥ ਦਿਓ। ਤੁਸੀਂ ਤਾਂ ਮਾਝੇ ਦੇ ਲੋਕ ਹਮੇਸ਼ਾ ਅਣਖ ਲਈ, ਬਹਾਦਰੀ ਲਈ ਜਾਣੇ ਜਾਂਦੇ ਹੋ। ਤੁਸੀਂ ਤਾਂ ਕੁਰਬਾਨੀਆਂ ਕੀਤੀਆਂ ਨੇ। ਸਭ ਤੋਂ ਵੱਡੀ ਕੁਰਬਾਨੀ ਹੈ ਜੀ ਮਾਝੇ ਦੀ ਧਰਤੀ ਦੀ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਸਾਡੇ ਹੱਕਾਂ ਦੀ ਗੱਲ ਕੀਤੀ, ਸਾਡੇ ਅਧਿਕਾਰਾਂ ਦੀ ਗੱਲ ਕੀਤੀ। ਸੋ ਉਹਨਾਂ ਦੇ ਰਾਹਾਂ ਤੇ ਚੱਲਦਿਆਂ ਜ਼ਰੂਰ ਸਾਡਾ ਸਾਥ ਦਿਓ ਜੀ। ਸਾਡਾ ਚੋਣ ਨਿਸ਼ਾਨ ਹੈ ਜੀ ਬਾਲਟੀ।
ਪਾਣੀ ਹੈਗਾ ਵਾ।
ਚੋਣ ਨਿਸ਼ਾਨ ਬਾਲਟੀ, ਜਿਹੜੀ ਤੁਸੀਂ ਆਪਣੀਆਂ ਕੀਮਤੀ ਵੋਟਾਂ ਪਾ ਕੇ ਭਰਨੀ ਆ। ਸੋ ਇੱਥੇ
ਜ਼ਰੂਰ ਚੋਣ ਨਿਸ਼ਾਨ ਬਾਲਟੀ ਜੀ।
ਇੱਥੇ ਦਿੱਲੀ ਦੇ ਦਲਾਲ ਵੀ ਬੜੇ ਆਉਂਦੇ ਨੇ, ਆ ਕੇ ਲਕੀਰਾਂ ਖਿੱਚਦੇ ਨੇ ਕਿ ਇੱਧਰ ਖੜਨਾ ਤੂੰ ਉੱਧਰ ਖੜਨਾ। ਅਸੀਂ ਦਿੱਲੀ ਵਾਲੇ ਪੱਖ 'ਚ ਨਹੀਂ ਖੜਨਾ, ਅਸੀਂ ਆਨੰਦਪੁਰ ਵੱਲ ਨੂੰ ਮੂੰਹ ਕਰਨਾ, ਦਿੱਲੀ ਵੱਲ ਨੂੰ ਪਿੱਠ ਕਰਕੇ ਖੜਨਾ ਆ। ਸੋ ਜੇ ਆਪਾਂ ਦਿੱਲੀ ਨੂੰ ਪਿੱਠ ਕਰਨੀ ਹੈ, ਆਨੰਦਪੁਰ ਸਾਹਿਬ ਨੂੰ ਮੂੰਹ ਕਰਨਾ ਹੈ, ਜੇ ਆਪਣੇ ਨੌਜਵਾਨ ਨਸ਼ੇ ਨਾਲ ਨਾਲੀਆਂ 'ਚ ਡਿੱਗੇ ਆ, ਕੋਠਿਆਂ ਕੋਠਿਆਂ ਜਿੱਡੇ ਨੌਜਵਾਨ, ਉਹਨਾਂ ਨੂੰ ਬਚਾਉਣਾ ਵਾ, ਭਾਈ ਮਨਦੀਪ ਸਿੰਘ ਨੂੰ ਆਪਾਂ ਵੋਟਾਂ ਪਾ ਕੇ ਅੱਗੇ ਲਿਆਈਏ ਤੇ ਦੋ ਹਜ਼ਾਰ ਸਤਾਈ ਨੂੰ ਸੀਐਮ ਬਣਾ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਾਹਰ ਕੱਢੀਏ।
ਭੈਣ ਜੀ,
ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ।
ਘਰੇ ਕਹਿਣਾ ਕਿ ਚੋਣ ਨਿਸ਼ਾਨ ਬਾਲਟੀ ਨੂੰ ਵੋਟ ਪਾਉਣੀ ਹੈ।
ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ, ਛੋਟੇ ਬੱਚੇ, ਮਜ਼ਦੂਰ, ਮੈਂ ਸਾਰੀਆਂ ਮਜ਼ਦੂਰ ਭੈਣਾਂ ਨੂੰ ਬੇਨਤੀ ਕਰਦਾ ਵੀ ਮੈਂ ਤੁਹਾਡਾ ਹੀ ਮੁੰਡਾ, ਵਿਹੜੇ ਵਾਲਾ, ਮਜ਼ਦੂਰਾਂ ਚੋਂ ਆ। ਭਰਾਵੋ, ਪੰਜਾ, ਝਾੜੂ, ਤੱਕੜੀ ਕਦੇ ਸਾਡੇ ਚੁੱਲ੍ਹੇ ਨਹੀਂ ਤਪਾ ਸਕਦੀਆਂ। ਇੱਕ ਗੱਲ ਯਾਦ ਰੱਖਿਓ, ਜਿਹੜਾ ਮਨਰੇਗਾ ਦੇ ਅਧੀਨ ਸਾਨੂੰ ਕੰਮ ਆਉਂਦਾ, ਸੱਠ ਪਰਸੈਂਟ ਉਹਦੇ ਚ ਦੇਣਾ ਹੁੰਦਾ ਸੈਂਟਰ ਸਰਕਾਰ ਨੇ, ਜਾਣੀ ਕਿ ਮੋਦੀ ਨੇ, ਤੇ ਪੰਜਾਬ ਸਰਕਾਰ ਨੇ ਚਾਲੀ ਪੈਸੇ ਦੇਣਾ ਹੁੰਦਾ। ਭਰਾਵੋ, ਪੂਰੇ ਪੰਜਾਬ ਦੇ ਅੰਦਰ ਜਿਹੜੀ ਮਾੜੀ ਮੋਟੀ ਦਿਹਾੜੀ ਲੱਗਦੀ ਸੀ, ਮਾੜਾ ਮੋਟਾ ਕੰਮ ਚੱਲਦਾ ਸੀ, ਨਾ ਤਾਂ ਸੈਂਟਰ ਸਰਕਾਰ ਨੇ ਸੱਠ ਪੈਸੇ ਪੈਸੇ ਪਾਏ ਤੇ ਨਾ ਪੰਜਾਬ ਸਰਕਾਰ ਨੇ ਚਾਲੀ ਪੈਸੇ ਪੈਸੇ ਪਾਏ। ਇਸ ਕਰਕੇ ਮਨਰੇਗਾ ਦਾ ਸਾਰੇ ਆਜ ਕੰਮਾਂ ਦਾ ਸਾਡਾ ਸਾਰਾ ਕੰਮ ਠੱਪ ਆ ਪੂਰੇ ਪੰਜਾਬ 'ਚ। ਮੈਂ ਫੇਰ ਕਹਿਣਾ ਸਾਡੇ ਮਜ਼ਦੂਰ ਭੈਣਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਭਰਾਵੋ ਮੈਂ ਤੁਹਾਡਾ ਆਪਣਾ ਵਿਹੜੇ ਵਾਲਾ ਮੁੰਡਾ। ਭਰਾਵੋ, ਆ ਝਾੜੂ, ਆ ਤੱਕੜੀ, ਆ ਪੰਜਾ, ਆ ਕਮਲ ਦਾ ਫੁੱਲ ਤੁਹਾਡਾ ਕਦੇ ਨਹੀਂ ਹੋ ਸਕਦਾ। ਜਦੋਂ ਖਾਲਸੇ ਦਾ ਰਾਜ ਆਊਗਾ ਭਰਾਵੋ, ਫੇਰ ਹੀ ਗੱਲ ਬਣਨੀ ਹੈ। ਅਸੀਂ ਬੇਨਤੀ ਕਰਨ ਆਏ ਆ ਤੁਹਾਡੇ ਦਰਾਂ ਮੂਹਰੇ, ਤੁਹਾਡੇ ਘਰਾਂ ਮੂਹਰੇ। ਭਰਾਵੋ, ਆਉਣ ਵਾਲੀ ਚੌਦਾਂ ਗਿਆਰਾਂ ਤਰੀਕ ਨੂੰ ਬਟਨ ਨੰਬਰ ਚੌਦਾਂ ਏ, ਬਟਨ ਨੰਬਰ ਚੌਦਾਂ ਏ, ਚੋਣ ਨਿਸ਼ਾਨ ਬਾਲਟੀ, ਬਾਲਟੀ, ਬਾਲਟੀ।
ਇਹ ਵੇਖੋ, ਜਿਹੜਾ ਫੁੱਲ ਆ ਨਾ, ਉਹਦੇ ਤੋਂ ਚਿੱਟਾ ਬਣਦਾ ਹੈ, ਤੇ ਜਿਹੜਾ ਪੰਜਾ ਆ ਉਹ ਅਕਾਲੀਆਂ ਦੀ ਤੱਕੜੀ ਦੇ ਨਾਲ ਉਸ ਚਿੱਟੇ ਨੂੰ ਤੋਲਦਾ, ਤੇ ਜਿਹੜੇ ਝਾੜੂ ਵਾਲੇ ਜੇ ਇਹ ਨੌਜਵਾਨੀ ਨੂੰ ਹੁੰਜਾ ਹੀ ਫੇਰ ਕੇ ਲੈ ਗਏ ਜੇ। ਸੋ ਇਹਨਾਂ ਚੌਹਾਂ ਤੋਂ ਕੰਨੀ ਕਤਰਾਈਏ, ਆਪਾਂ ਆਪਾਂ ਬਾਲਟੀ ਨੂੰ ਆਪਾਂ ਬਾਲਟੀ ਨੂੰ ਵੋਟਾਂ ਪਾਈਏ।
ਕਰਾਂਗੇ ਝਾੜੂ ਯੋਧਿਓ, ਤੋਂ ਬਚਾਉਣ ਵਾਸਤੇ, ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਆਪਾਂ ਵੋਟ ਪਾਉਣੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਆਪਣੇ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹਦੇ ਜਾ ਰਹੇ ਆ। ਉਹਨਾਂ ਨੂੰ।
ਚੋਣ ਨਿਸ਼ਾਨ, ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ।
ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਵਾਂ ਭੈਣਾਂ, ਮੈਂ ਤੁਹਾਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦਾ, ਮੈਂ ਤੁਹਾਡਾ ਹੀ ਮੁੰਡਾ, ਵਿਹੜੇ ਚੋਂ ਹੈ, ਮਜ਼੍ਹਬੀ ਸਿੱਖਾਂ ਦਾ ਮੁੰਡਾ। ਮੈਂ ਇੱਕ ਬੇਨਤੀ ਕਰਦਾ, ਉਹ ਰੋਜ਼ ਨਸ਼ੇ ਨਾਲ ਮਰ ਰਹੇ ਆ, ਤੇ ਮੈਂ ਨਾਲ ਦੱਸ ਦਿਆਂ।
ਮੇਰੀਆਂ ਭੈਣਾਂ ਜਿਹੜੀਆਂ ਪਿੱਛੇ ਖੜੀਆਂ ਨੇ, ਤੁਸੀਂ ਦੂਰੋਂ ਸਾਨੂੰ ਦੇਖ ਰਹੇ ਹੋ, ਚਲੋ ਤੁਸੀਂ ਇੱਥੇ ਨਹੀਂ ਆ ਸਕਦੇ, ਪਰ ਸਾਡਾ ਚੋਣ ਨਿਸ਼ਾਨ ਹੈ ਜੀ ਬਾਲਟੀ। ਡਟ ਕੇ ਵੋਟ ਪਾਉਣੀ ਆ।
ਬਾਲਟੀ ਬਾਲਟੀ।
ਆਪਦੀਆਂ ਰਿਸ਼ਤੇਦਾਰੀਆਂ 'ਚ ਵੀ ਕਹਿ ਦਿਓ, ਆਪਦੇ ਸਾਰੇ ਘਰਾਂ ਦੇ ਵਿੱਚ ਵੀ ਕਹਿ ਦਿਓ ਕਿ ਆਪਾਂ ਤਗੜੇ ਹੋ ਕੇ ਭਾਈ ਮਨਦੀਪ ਸਿੰਘ ਖਾਲਸਾ ਜੀ ਦਾ ਸਾਥ ਦਈਏ ਤੇ ਇੱਕ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਇਸ ਹਲਕੇ ਤੋਂ ਜਿਤਾ ਕੇ ਭੇਜੀਏ, ਤਾਂ ਕਿ ਤੁਹਾਡੇ ਜੋ ਮੁੱਦੇ ਨੇ ਨਾ, ਨਸ਼ਿਆਂ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਤੁਹਾਡੇ ਹਲਕੇ ਦੇ ਵਿੱਚ, ਫਿਰ ਗਲੀਆਂ ਨਾਲੀਆਂ ਦਾ ਮੁੱਦਾ, ਸੜਕਾਂ ਦਾ ਮੁੱਦਾ, ਇਹਨਾਂ ਮੁੱਦਿਆਂ ਤੇ ਤਾਂ ਕਿ ਇਹ ਕੰਮ ਕਰਨ। ਤੇ ਤੁਸੀਂ ਸਾਰੇ ਜਾਣਿਆਂ ਨੇ ਇਕੱਠੇ ਹੋ ਕੇ ਭਾਈ ਮਨਦੀਪ ਸਿੰਘ ਖਾਲਸਾ ਜੀ ਦਾ ਸਾਥ ਦੇਣਾ ਜੀ।
ਵੀਰ ਜੀ ਰੁਕ ਜਾਓ, ਰੁਕ ਜਾਓ, ਸਪੀਕਰ ਵਾਲੀ ਗੱਡੀ ਰੋਕ ਲਓ।
ਆਪਣਾ ਚੋਣ ਨਿਸ਼ਾਨ ਬਾਲਟੀ ਹੈ ਭੈਣੋ, ਯਾਦ ਰੱਖਿਓ ਬਾਲਟੀ।
ਭੈਣ ਜੀ, ਸਾਰੇ ਸਾਰੀਆਂ ਭੈਣਾਂ ਨੂੰ ਬੇਨਤੀ ਆ, ਮੈਂ ਫੇਰ ਦੱਸ ਦਿਆਂ, ਮੈਂ ਮਜ਼ਦੂਰਾਂ ਦਾ ਮੁੰਡਾ, ਵਿਹੜੇ ਵਾਲਿਆਂ ਦਾ, ਤੁਹਾਡੇ ਚੋਂ ਹੀ ਆ। ਦੇਖਿਓ ਕਿਤੇ ਆਹ ਲੋਟੂ ਪਾਰਟੀਆਂ ਦੇ ਕਿਤੇ ਝਾਂਸੇ 'ਚ ਨਾ ਆ ਜਿਓ। ਭੈਣੇ ਬਹੁਤ ਧੰਨਵਾਦ ਆ ਤੇਰਾ, ਹੱਥ ਖੜੇ ਕੀਤੇ ਆ। ਹੱਥ ਖੜੇ ਕਰਕੇ ਦੱਸ ਦੇ ਵੀ ਭਰਾ ਦੇ ਨਾਲ ਆ। ਭੈਣੋ ਹੱਥ ਖੜੇ ਕਰਕੇ ਦੱਸੋ ਕਿ ਭਰਾ ਦੇ ਨਾਲ ਆ। ਬਹੁਤ ਧੰਨਵਾਦ ਆ ਤੁਹਾਡਾ, ਧੰਨਵਾਦ ਆ, ਧੰਨਵਾਦ ਆ ਤੁਹਾਡਾ ਬਹੁਤ। ਅਸੀਂ ਸਮਝਦੇ ਆ ਤੁਹਾਡੀ ਗੱਲ, ਸਾਨੂੰ ਸਮਝ ਲੱਗ ਗਈ ਆ ਤੁਹਾਡੀ।
ਤਗੜੇ ਹੋ ਮਝੈਲੋ, ਮਾਣ ਆ ਤੁਹਾਡੇ ਤੇ, ਤੁਹਾਡੇ ਤੇ ਮਾਣ। ਤਗੜੇ ਹੋ ਜਾਓ ਭਰਾ ਮੇਰੇ। ਮਾਤਾ ਜੀ ਬਾਹਾਂ ਖੜੀਆਂ ਕਰਕੇ ਜੈਕਾਰਾ ਲਾਈਏ, ਬਾਹਾਂ ਖੜੀਆਂ ਕਰਕੇ, ਇਦਾਂ ਨਹੀਂ ਗੱਲ ਬਣਨੀ।
ਭਾਜੀ ਚੋਰ।
ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ, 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 ਚੋਣ ਨਿਸ਼ਾਨ ਬਾਲਟੀ।
ਉੱਤੇ ਖਲੋ ਜਾਓ ਨਾ, ਸੌਖੀ ਬਣ ਜੂ, ਨਾਲੇ ਤੁਹਾਡੀ ਸੌਖੀ ਬਣੂਗੀ ਵੀਡੀਓ।
ਸੋ ਭੈਣੋ, ਇਹ ਬਾਲਟੀ ਪਤਾ ਕਿਉਂ ਦਿੱਤੀ ਹੈ?
ਹਾਂ ਭਾਈ,
ਇਹ ਬਾਲਟੀ ਇਸ ਕਰਕੇ ਦਿੱਤੀ ਹੈ ਵੀ ਹੱਥ ਗਿੱਲਾ ਕਰ ਕਰਕੇ ਚਪੇੜਾਂ ਮਾਰਨੀਆਂ ਦਿੱਲੀ ਵਾਲਿਆਂ ਦੇ, ਹੱਥ ਗਿੱਲੇ ਕਰ ਕਰਕੇ। ਬਾਲਟੀ ਦੇ ਨਾਲ ਸਾਡੀ ਸਾਂਝ ਹੈ। ਤੇ ਦਿੱਲੀ ਦੇ ਦਲਾਲਾਂ ਨੂੰ ਭਜਾ ਦਿਓ। ਭਰਾ ਮੇਰੇ, ਬਾਹਾਂ ਖੜੀਆਂ ਕਰੋ ਕਰਾ ਪਤਾ ਲੱਗੇ। ਬੋਲੋ ਸੋ ਨਿਹਾਲ। ਸ੍ਰੀ ਅਕਾਲ। ਇਹ ਪੱਕੇ ਆ ਪੱਕੇ, ਇਹ ਪੱਕੇ ਪੈਂਚਰ ਲਾਉਣੇ ਦਿੱਲੀ ਵਾਲਿਆਂ ਦੇ ਪੱਕੇ, ਕਰਾ ਪਤਾ ਲੱਗ ਰਿਹਾ ਚੜ੍ਹਦੀ ਕਲਾਣਾ। ਸ੍ਰੀ ਅਕਾਲ। ਧੰਨਵਾਦ ਜੀ, ਧੰਨਵਾਦ। ਬਜ਼ੁਰਗੋ ਤਗੜੇ ਹੋ ਜੀਗਾ, ਤਗੜੇ ਕਰਾ। ਪੰਥ ਕੌਮ ਪੰਜਾਬ ਨੂੰ ਜਿਤਾਉਣਾ, ਪੰਥ ਨੂੰ। ਚੋਣ ਨਿਸ਼ਾਨ ਬਾਲਟੀ, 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 ਚੋਣ ਨਿਸ਼ਾਨ ਬਾਲਟੀ। ਆ ਵੇਖੋ ਕਿੱਦਾਂ ਭੈਣਾਂ ਮੇਰੀਆਂ ਕੰਧਾਂ ਦੇ ਜੜੀਆਂ ਬੱਚੇ।
ਚਲੋ ਚਲੋ ਚਲੋ।
ਬੱਚੇ ਮਨ ਕੇ ਸੱਚੇ, ਬੱਚੇ ਮਨ ਕੇ ਸੱਚੇ, ਬੱਚੇ ਮਨ ਕੇ ਸੱਚੇ। ਘਰੇ ਜਾ ਕੇ ਕੀ ਕਹਿਣਾ? ਚੋਣ ਨਿਸ਼ਾਨ ਬਾਲਟੀ ਭੈਣ ਮੇਰੀਏ, ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ। ਬੱਚੇ ਮਨ ਕੇ ਸੱਚੇ। ਬੱਲੇ ਬੱਚੇ, ਬੱਚੇ ਜਿਉਂਦੇ ਵਸਦੇ ਰਹੋ। ਸੋ ਭਰਾ ਮੇਰਿਆ, ਆਹੀ ਭਰਾ ਮੇਰਾ ਜੁਰਤ ਵਾਲਾ, ਇਹਨੇ ਲਾਇਆ ਈ ਠੋਕ ਕੇ ਸਟਿੱਕਰ। ਬੋਲੋ ਸੋ ਸੋ ਮਜ਼ਾ ਲੋ, ਇੱਧਰ ਬਾਹਰ ਤੇ ਨਿਕਲੋ, ਕੋਠਿਆਂ ਤੇ ਚੜੋ, ਕੰਧਾਂ ਦੇ ਉੱਤੋਂ ਦੀ ਵੇਖੋ ਕੌਣ ਆਏ ਐ, ਕੌਣ ਆਏ ਐ, ਕੌਣ ਆਏ ਐ। ਪੰਥ ਪੰਜਾਬ ਦੇ ਵਾਰਸ ਆਏ ਐ, ਕੌਮ ਦੇ ਵਾਰਸ ਆਏ ਐ। ਉਹ ਦਿੱਲੀ ਦੇ ਲਾਲੇ ਨੂੰ ਵਾਣੀ ਵਾਣ ਭਜਾਉਣ ਆਏ ਐ। ਇਹ ਦਿੱਲੀ ਦਾ ਲਾਲਾ ਜਿਹੜੇ ਰਾਹ ਆਇਆ ਸੀ ਉਸੇ ਰਾਹ। ਮਾਤਾ ਜੀ, ਮਾਂ ਮੇਰੀ ਇਹ ਬੇਨਤੀ ਆ, ਖੁੰਡੀ ਲੈ ਕੇ ਜਾਣਾ ਜਿੱਧਰ ਵੋਟ ਪਾਉਣ ਜਾਣਾ। ਇਹ ਖੁੰਡੀਆਂ ਤੁੰਨਣੇ ਆ ਭਾਈ ਦੇ ਨਾਲ ਦਿੱਲੀ ਵਾਲੇ। ਸੋ ਤਗੜੇ ਹੋਏ। ਉਹ ਭਰਾ ਮੇਰੇ ਨੇ ਕਹੀਆਂ ਰੱਖੀਆਂ, ਇਹ ਦੋਵੇਂ ਕਹੀਆਂ ਲੈ ਕੇ ਜਾਈ। ਇਹ ਦਿੱਲੀ ਵਾਲਿਆਂ ਨੂੰ ਦੱਸਣਾ ਤਾਂ ਇਹ ਦਿੱਲੀ ਦੇ ਲਾਲੇ ਦਾ ਝਾੜੂ ਖਿਲਾਰਨਾ ਖਿਲਾਰਨਾ, ਇਹ ਪਤਾ ਲੱਗ ਜਾਵੇ ਦਿੱਲੀ ਦੇ ਲਾਲੇ ਨੂੰ ਵੀ ਪੰਗਾ ਮਝੈਲਾਂ ਦੇ ਨਾਲ ਲਿਆ ਸੀ। ਧੰਨਵਾਦ ਬਜ਼ੁਰਗੋ, ਮਾਤਾ ਜੀ ਧੰਨਵਾਦ। ਤਗੜੇ ਹੋਈਏ, ਗੱਲ ਪੰਥ ਤੇ ਪੰਜਾਬ ਦੀ ਹੈ, ਗੱਲ ਸਾਡੇ ਯੋਧਿਆਂ ਦੀ ਹੈ, ਗੱਲ ਭਾਈ ਸੰਦੀਪ ਸਿੰਘ ਸਣੀ ਦੀ ਹੈ, ਗੱਲ ਅਣਖ ਤੇ ਗੈਰਤ ਦੀ ਹੈ, ਗੱਲ ਕੌਮ ਤੇ ਕੌਮੀਅਤ ਦੀ ਹੈ। ਜਦੋਂ ਕੌਮੀਅਤ ਦੀ ਗੱਲ ਆਊਗੀ ਉੱਥੇ ਪੰਜਾਬੀ ਇਹ ਚੋਣ ਨਿਸ਼ਾਨ ਪਾਰਟੀ ਸਰਦਾਰ, ਚੋਣ ਨਿਸ਼ਾਨ ਬਾਲਟੀ, ਬਾਲਟੀ, ਚੋਣ ਨਿਸ਼ਾਨ ਬਾਲਟੀ ਦੀ ਬਾਲਟੀ। ਬਾਲਟੀ ਦੀ ਬੱਲੇ ਬੱਲੇ। ਸਰਜੀਤ ਕਰਿਆਨਾ ਸਟੋਰ ਆਟਾ ਚੱਕੀ ਵਾਲੀ ਭੈਣ ਮੇਰੀ ਖਲੋਤੀ ਹੈ। ਭੈਣ ਮੇਰੀਏ, ਵੋਟਾਂ ਪੰਥ ਪੰਜਾਬ ਨੂੰ, ਕੌਮ ਨੂੰ, ਭਾਈ ਸੰਦੀਪ ਸਿੰਘ ਸਣੀ ਨੂੰ। ਭੈਣ ਜੀ ਤਗੜੇ ਹੋਈਏ, ਬੱਲੇ ਬਜ਼ੁਰਗੋ, ਆ ਬੱਚਿਓ, ਮਾਤਾ ਜੀ, ਭੈਣ ਮੇਰੀਏ ਤਗੜੇ ਹੋਈਏ। ਗੱਲ ਪੰਥ ਦੀ ਹੈ ਭੈਣ ਆ ਜਾਓ, ਸਾਡੀ ਕੌਮ ਦੀ ਹੈ ਬਜ਼ੁਰਗੋ। ਚੋਣ ਨਿਸ਼ਾਨ ਬਾਲਟੀ ਬਜ਼ੁਰਗੋ, ਬਾਲਟੀ ਬਾਲਟੀ।
ਬਹੁਤ ਧੰਨਵਾਦ ਸਾਡੀਆਂ ਮਾਵਾਂ ਭੈਣਾਂ ਸਤਿਕਾਰਯੋਗ, ਅਸੀਂ ਧੰਨਵਾਦ ਕਰਦੇ ਹਾਂ। ਜੋ ਸਾਹਿਬ, ਇਹ ਘਰ ਉਹੀ ਹੈ, ਇਹ ਗੇਟ ਉਹੀ ਆ ਜਦੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਚੋਣ ਸੀਗੀ, ਕਹਿ ਕਦਮਾਂ ਪਿਆਰ ਇਸ ਪਰਿਵਾਰ ਨੇ, ਇਸ ਟੱਬਰ ਨੇ ਆਪਾਂ ਨੂੰ ਦਿੱਤਾ ਤੇ ਅੱਜ ਵੀ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ। ਇਹ ਇਸ ਪਿੰਡ ਤੋਂ ਲਗਾਤਾਰ ਉਸੇ ਦਿਨ ਤੋਂ ਕੰਮ ਕਰ ਰਹੇ ਆ ਆਪੇ ਹੀ ਆਪਦੇ ਹਿਸਾਬ ਨਾਲ। ਆਪਾਂ ਬਾਹਲੇ ਪੱਤੇ ਨਾ ਖੋਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਲੇ ਯੋਧਿਓ, ਦਿਲ ਖੁਸ਼ ਕਰਤਾ। ਕਹਿੰਦੇ ਵੀ ਇਸ ਪਿੰਡ ਦੇ ਵਿੱਚੋਂ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਨੇ ਗੋਡਣੀਆਂ ਲਵਾਈਆਂ, ਦਿੱਲੀ ਦੀਆਂ ਗੋਡਣੀਆਂ, ਤੇ ਇਸ ਵਾਰ ਵੀ ਨਗਰ ਵਾਲਿਆਂ ਤਹੱਈਆ ਕਰ ਲਿਆ। ਇਹ ਨਗਰ ਵਾਲੇ ਕਹਿੰਦੇ ਆ ਲਵਾ ਜਾਣਗੇ। ਉਹ ਬੱਲੇ ਕਾਕਾ, ਕਾਕੇ ਨੇ ਕਾਲੀ ਰੁਮਾਲੀ ਤੇ ਕਾਲੀ ਪੈਂਟ ਤੇ ਬੂਟ ਪਾਏ। ਕਾਕਾ ਜੀ ਸਤਿ ਸ੍ਰੀ ਅਕਾਲ। ਮਾਤਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਰਾਂ ਤਰੀਕ ਨੂੰ ਚੋਣ ਨਿਸ਼ਾਨ ਬਾ ਬਾਲਟੀ। ਮਾਤਾ ਜੀ ਆਂਦੇ ਪਤਾ ਵਾ, ਦੱਸਣ ਦੀ ਲੋੜ ਨਹੀਂ। ਸੋ ਇੰਨਾ ਪ੍ਰਚਾਰ ਹੋਇਆ, ਆਪ ਲੋਕ ਜਾਗ ਗਏ ਐ, ਲੋਕ ਆਪ ਮੁਹਾਰੇ ਕਹਿ ਰਹੇ ਐ। ਬੱਲੇ ਓ ਬਾਬਾ ਜੀ, ਤਕੜੇ ਹੋ ਜਾਈਏ ਤਕੜੇ। ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ। ਦਿੱਲੀ ਵਾਲਿਆਂ ਦਾ ਝਾੜੂ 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 ਖਿਲਾਰ ਦੋ, ਖਿਲਾਰ ਦੋ, ਖਿਲਾਰ ਦੋ, ਖਿਲਾਰ ਦੋ। ਬਾਲਟੀ ਨੂੰ ਵੋਟਾਂ ਪਾ ਦਿਓ, ਪਾ ਦਿਓ, ਪਾ ਦਿਓ, ਪਾ ਦਿਓ। ਝਾੜੂ ਖਿਲਾਰ ਦੋ, ਖਿਲਾਰ ਦੋ, ਖਿਲਾਰ ਦੋ।
ਚੋਣ ਨਿਸ਼ਾਨ ਬਾਲਟੀ, ਨੀਤੀ ਪਾਲਟੀ।
ਚੋਣ ਨਿਸ਼ਾਨ ਬਾਲਟੀ।
ਦਿੱਲੀ ਵਾਲਿਆਂ ਨੂੰ ਉਹ
ਸਾਡੇ ਹੱਕਾਂ ਦੀ ਗੱਲ ਖਾਲਸੇ ਰਾਜ ਨੇ ਕਰਨੀ ਹੈ। ਪਝੱਤਰ ਸਾਲ ਹੋ ਗਏ ਭੈਣੋ ਸਾਨੂੰ, ਤੇ ਆਹ ਇੱਕ ਲੰਡੂ ਜਿਹਾ ਢੀਕਾ ਦੇਤਾ ਸਾਨੂੰ ਮਨਰੇਗਾ ਦਾ, ਉਹ ਵੀ ਬੰਦ ਕਰਤਾ। ਉਹ ਬੰਦ ਕਿਵੇਂ ਹੋਇਆ ਪਤਾ ਤੁਹਾਨੂੰ ਭੈਣੋ? ਸੱਠ ਪਰਸੈਂਟ ਸੈਂਟਰ ਨੇ ਪਾਉਣਾ ਤੇ ਚਾਲੀ ਪਰਸੈਂਟ ਸਰਕਾਰ ਨੇ ਪਾਉਣਾ। ਇਸ ਕਰਕੇ ਸੱਠ ਚਾਲੀ ਦੀ ਜਿਹੜੀ ਰੇਸ਼ੋ ਆ ਉਹ ਜਮਾਂ ਨਹੀਂ ਹੋਈ। ਇਸ ਕਰਕੇ ਸਾਰਾ ਮਨਰੇਗਾ ਦਾ ਕੰਮ ਬੰਦ ਪਿਆ ਹੈਗਾ। ਇਸ ਕਰਕੇ ਜਿਹੜਾ ਸਾਨੂੰ ਮਾੜੀ ਮੋਟੀ ਸਕੀਮ ਦਿੱਤੀ ਆ ਉਹ ਵੀ ਲਾਂਭੇ ਕਰ ਦਿੱਤੀ ਹੈਗੀ ਆ। ਆਓ ਭੈਣੋ ਰਲੀਏ ਭਰਾਵਾਂ ਸੰਗ, ਆਓ ਭੈਣੋ ਰਲੀਏ ਭਰਾਵਾਂ ਸੰਗ।
ਹਰਾਮ ਦੇ ਟੁੱਕੜ ਨਾਲੋਂ ਚੁੱਲ੍ਹਿਆਂ ਵਿੱਚ ਘਾਹ ਚੰਗਾ, ਬੇਜ਼ਮੀਰੇ ਜਿਉਣ ਨਾਲੋਂ ਸਿਵਿਆਂ ਦਾ ਰਾਹ ਚੰਗਾ, ਬੇਵਫਾ ਦੀ ਯਾਰੀ ਨਾਲੋਂ ਹੋ ਜੇ ਤੋੜ ਵਿਛੋੜ ਚੰਗਾ, ਮੜੀਆਂ ਦੀ ਸ਼ਾਂਤੀ ਨਾਲੋਂ ਤਲਵਾਰਾਂ ਦਾ ਸ਼ੋਰ ਚੰਗਾ। ਇਹ ਸਾਨੂੰ ਕਹਿੰਦੇ ਤੁਸੀਂ ਸ਼ਾਂਤੀ ਭੰਗ ਕਰਦੇ ਹੋ, ਪਰ ਸ਼ਾਂਤੀ ਪੰਜਾਬ 'ਚ ਹੈ ਕਿਹੜੀ? ਉਹ ਸਿਵੇ।
ਸੋ ਆਪਾਂ ਇਹ ਅੜ ਕੇ ਵਿਖਾਉਣਾ।
ਸਾਥ ਦਿਓ ਜੀ, ਸਾਡਾ ਚੋਣ ਨਿਸ਼ਾਨ ਬਾਲਟੀ ਹੈ ਜੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਵੱਲੋਂ ਭਾਈ ਮਨਦੀਪ ਸਿੰਘ ਜੀ ਚੋਣ ਲੜ ਰਹੇ ਨੇ ਤੇ ਸਾਰੇ ਨਗਰ ਨਿਵਾਸੀ ਵੱਧ ਤੋਂ ਵੱਧ ਸਾਥ ਦਿਓ ਤੇ ਮੇਰੀਆਂ ਭੈਣਾਂ ਜਿਹੜੀਆਂ ਦੂਰ ਖੜੀਆਂ ਨੇ, ਚੋਣ ਨਿਸ਼ਾਨ ਸਾਡਾ ਬਾਲਟੀ ਹੈ ਜੀ, ਜ਼ਰੂਰ ਸਾਥ ਦਿਓ ਜੀ ਸਾਡਾ।
ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ। ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ, ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ। ਇਹ ਜਿੱਥੋਂ ਜਿੱਥੋਂ ਤੱਕ ਵੀ ਆਵਾਜ਼ ਪਹੁੰਚਦੀ ਆ, ਤੁਹਾਡੇ ਅੱਗੇ ਬੇਨਤੀ ਹੈ ਕਿ ਚੋਣ ਨਿਸ਼ਾਨ ਬਾਲਟੀ ਆ, ਸੋ ਸਾਰਿਆਂ ਨੇ ਇਹ ਕਿਰਪਾ ਕਰਨੀ ਆ ਜਾ ਕਰਕੇ ਉੱਥੇ ਅੰਦਰ। ਜੇ ਵੇਖੋ, ਕਈ ਵਾਰ ਅਸੀਂ ਆਖ ਦਿੰਦੇ ਸਾਡਾ ਉਹਦੇ ਨਾਲ ਉਹਦੇ ਕੋਲ ਕੰਮ ਲਿਆ ਆ ਲਿਆ, ਲਏ ਨੇ ਕੰਮ, ਪਰ ਇਹ ਸਭ ਤੋਂ ਵੱਡਾ ਕੰਮ ਆ ਆਪਣੀ ਕੌਮ ਲਈ ਖੜਨਾ, ਆਪਣੇ ਲਈ ਖੜਨਾ, ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਖੜਨਾ।
ਜੀ ਜ਼ਰੂਰ ਸਾਡਾ ਸਾਥ ਦਿਓ ਜੀ, ਚੋਣ ਨਿਸ਼ਾਨ ਬਾਲਟੀ।
ਸੋ ਅੰਦਰ ਕਿਸੇ ਨੇ ਨਹੀਂ ਵੇਖਣਾ, ਚੁੱਪ ਕਰਕੇ ਅੰਦਰ ਜਾ ਕੇ ਚੋਣ ਨਿਸ਼ਾਨ ਹੈ ਬਾਲਟੀ ਤੇ ਬਟਨ ਨੱਪ ਦੇਣਾ ਤੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਤਗੜਾ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇੱਕ ਵਾਰ ਫੇਰ ਤੁਹਾਡੇ ਵਿੱਚ ਆ ਗਏ ਆ। ਜਿੱਦਾਂ ਐਮਪੀ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਵੱਧ ਚੜ ਕੇ ਵੋਟਾਂ ਪਾ ਕੇ ਸਾਨੂੰ ਜਿਤਾਇਆ ਸੀ, ਇਸੇ ਤਰੀਕੇ ਦੇ ਨਾਲ ਭਾਈ ਮਨਦੀਪ ਸਿੰਘ ਨੂੰ ਵੋਟਾਂ ਪਾ ਕੇ ਆਪਾਂ ਇੱਕ ਵਾਰ ਫੇਰ ਪੰਥ ਦੀ ਜਿੱਤ ਕਰਨੀ ਆ। ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਆ, ਘਰਾਂ ਦੇ ਵਿੱਚ ਭੈਣਾਂ ਨੂੰ ਬੇਨਤੀ ਆ ਕਿ ਜੇ ਤੁਸੀਂ ਆਪਣੇ ਪੁੱਤ ਬਚਾਉਣੇ ਆ ਨਸ਼ੇ ਤੋਂ, ਤੇ ਤੁਹਾਨੂੰ ਭਾਈ ਮਨਦੀਪ ਸਿੰਘ ਦਾ ਸਾਥ ਦੇਣਾ ਪਊਗਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਸਾਥ ਦੇਣਾ ਪਊਗਾ। ਸੋ ਤਗੜੇ ਹੋ ਕੇ ਹੰਭਲਾ ਮਾਰੀਏ। ਗਿਆਰਾਂ ਤਰੀਕ ਵਾਲੇ ਦਿਨ ਮਸ਼ੀਨ ਦੇ ਉੱਤੇ ਚੌਦ੍ਹਵੇਂ ਨੰਬਰ ਦੇ ਉੱਤੇ ਚੋਣ ਨਿਸ਼ਾਨ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ, ਭਾਈ ਮਨਦੀਪ ਸਿੰਘ, ਭਾਈ ਸੰਦੀਪ ਸਿੰਘ ਸਨੀ, ਤਗੜੇ ਹੋ ਕੇ ਆਪਾਂ ਪੰਥ ਦਾ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਮਾਝੇ ਦੀ ਰਾਜਧਾਨੀ, ਇਹ ਮਾਝਾ ਜਿਹੜਾ ਇੱਥੇ ਵੱਡੇ ਵੱਡੇ ਜਿਹੜੇ ਚੜ੍ਹ ਕੇ ਆਏ ਆਉਂਦੇ ਰਹੇ ਅੱਜ ਤੱਕ, ਉਹਨਾਂ ਨੂੰ ਮਾਤ ਪਾਉਂਦਾ ਰਿਹਾ। ਸੋ ਅਸੀਂ ਕਰਮਾਂ ਵਾਲੇ ਆ ਪਿੰਡ ਵਾਲਿਓ, ਤਰਨਤਾਰਨ ਵਾਲਿਓ, ਸਾਨੂੰ ਦੂਜੀ ਵਾਰ ਫੇਰ ਮੌਕਾ ਮਿਲਿਆ ਵੋਟ ਪਾਉਣ ਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਾਡੀ ਨਸ਼ੇ 'ਚ ਡੁੱਬੀ ਜਵਾਨੀ ਨੂੰ ਕੱਢਣ ਦਾ। ਸੋ ਜਿਹੜਾ ਸੂਰੀ ਕਹਿੰਦਾ ਸੀ ਦੋ ਪਰਸੈਂਟ ਨੂੰ ਮਸਲ ਦਾਂਗੇ, ਸਾਡੀਆਂ ਧੀਆਂ ਭੈਣਾਂ ਬਾਰੇ ਗਲਤ ਬੋਲਦਾ ਸੀ, ਉਸ ਯੋਧੇ ਨੂੰ ਸੋਧਣ ਵਾਲਾ ਭਾਈ ਸੰਦੀਪ ਸਿੰਘ ਸਣੀ, ਉਹਨਾਂ ਦੇ ਭਰਾਤਾ ਅੱਜ ਤੁਹਾਡੇ ਪਿੰਡ ਵਿੱਚ ਆਏ ਨੇ। ਸੋ ਆਪਾਂ ਉਹਨਾਂ ਦੀ ਚੋਣ ਨਿਸ਼ਾਨ ਬਾਲਟੀ ਭਰ ਕੇ ਤੋਰੀਏ ਉਹਨਾਂ ਨੂੰ ਤੇ ਦੋ ਹਜ਼ਾਰ ਸਤਾਈ ਦੀ ਮੋਹਰ ਲਾਈਏ। ਤੇ ਸਾਰੇ ਵੀਰ ਭਰਾ।
ਭੈਣ ਜੀ, ਕੋਠੇ ਤੇ ਖੜੇ ਹੋ, ਚੋਣ ਨਿਸ਼ਾਨ ਬਾਲਟੀ ਹੈ ਜੀ ਸਾਡਾ, ਜ਼ਰੂਰ ਵੋਟ ਪਾਇਓ ਭਾਈ ਮਨਦੀਪ ਸਿੰਘ ਜੀ ਨੂੰ। ਸਾਰੇ ਪਰਿਵਾਰ ਨੂੰ ਵੀ ਕਹਿਣਾ, ਰਿਸ਼ਤੇਦਾਰੀਆਂ 'ਚ ਵੀ ਫੋਨ ਕਰ ਦਿਓ ਜੀ ਸਾਰਿਆਂ ਨੂੰ। ਭੈਣ ਜੀ, ਜ਼ਰੂਰ ਸਾਥ ਦਿਓ ਜੀ।
ਬਹੁਤ ਧੰਨਵਾਦ ਸਾਰੇ ਕਾਫਲੇ ਚ ਆਏ ਹੋਏ ਨੌਜਵਾਨਾਂ ਦਾ, ਯੋਧਿਆਂ ਦਾ। ਤੇ ਸਰਦਾਰ ਮਨਦੀਪ ਸਿੰਘ ਜੀ, ਸਾਡੀਆਂ ਮਾਵਾਂ ਭੈਣਾਂ, ਮਜ਼ਦੂਰ ਤੇ ਕਿਸਾਨ।